ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਹਰੇ ਚਾਰੇ ਦਾ ਅਚਾਰ ਤਿਆਰ ਕਰਵਾਉਣ ਨੂੰ ਲੈ ਕੇ ਜਿੱਥੇ ਅਧਿਕਾਰੀਆਂ ਦੇ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ। ਦਰਅਸਲ ਇਸ ਬਾਬਤ ਦੱਸਿਆ ਗਿਆ ਹੈ ਕਿ ਜਦ ਜਿਹੜਾ ਖੇਤਾਂ ਦੇ ਵਿੱਚ ਹਰਾ ਚਾਰਾ ਆਪਣੇ ਸਭ ਤੋਂ ਜ਼ਿਆਦਾ ਪੋਸ਼ਕ ਮਾਤਰਾ ਤੇ ਹੁੰਦਾ ਹੈ, ਤਾਂ ਉਸ ਦੌਰਾਨ ਉਸ ਨੂੰ ਕੱਟ ਕੇ ਉਸ ਦਾ ਅਚਾਰ ਤਿਆਰ ਕਰ ਲਿਆ ਜਾਂਦਾ ਹੈ, ਜੋ ਕਿ ਜਿਸ ਵੇਲੇ ਜਦ ਖੇਤਾਂ ਦੇ ਵਿੱਚ ਹਰਾ ਚਾਰਾ ਮੌਜੂਦ ਨਹੀਂ ਹੁੰਦਾ ਤਾਂ ਉਸ ਵੇਲੇ ਪਸ਼ੂਆਂ ਨੂੰ ਦਿੱਤਾ ਜਾਂਦਾ ਹੈ, ਜੋ ਕਿ ਪਾਚਨ ਕਿਰਿਆ ਦੇ ਲਈ ਵੀ ਕਾਫੀ ਫਾਇਦੇਮੰਦ ਹੈ ਤੇ ਇਸ ਦੇ ਨਾਲ ਹੋਰ ਵੀ ਕਾਫੀ ਸਾਰੇ ਲਾਭ ਹੁੰਦੇ ਨੇ। ਤਾਂ ਇਸ ਨੂੰ ਲੈ ਕੇ ਅ, ਜਿਹੜੀ ਅਧਿਕਾਰੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੇ ਨਾਲ ਹੀ ਜਿਹੜਾ ਅਚਾਰ ਹੈ ਤਿਆਰ ਹੁੰਦਾ ਹੈ। ਹਾਲਾਂਕਿ ਜਦ ਅ, ਜਿਹੜੇ ਪੋਸ਼ਕ ਤੱਤ ਜਿਹੜੇ ਨੇ ਹਰੇ ਚਾਰੇ ਦੇ ਵਿੱਚ ਸਭ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੇ ਨੇ, ਤਾਂ ਉਸ ਦੌਰਾਨ ਇਸ ਨੂੰ ਕੱਟ ਲਿਆ ਜਾਂਦਾ ਹੈ ਤੇ ਇਸ ਨੂੰ ਫਿਰ ਅ, ਜਿਹੜਾ ਬਚਾ ਕੇ ਰੱਖ ਲਿਆ ਜਾਂਦਾ ਹੈ। ਜਿਸ ਵੇਲੇ ਫਿਰ ਖੇਤਾਂ ਦੇ ਵਿੱਚ ਹਰਾ ਚਾਰਾ ਮੌਜੂਦ ਨਹੀਂ ਹੁੰਦਾ ਤਾਂ ਉਸ ਦੌਰਾਨ ਇਹ ਪਸ਼ੂਆਂ ਨੂੰ ਦਿੱਤਾ ਜਾ ਸਕਦਾ ਹੈ, ਜੋ ਕਿ ਉਹਨਾਂ ਦੀ ਪਾਚਨ ਕਿਰਿਆ ਦੇ ਲਈ ਵੀ ਕਾਫੀ ਫਾਇਦੇਮੰਦ ਹੁੰਦਾ ਹੈ।
ਹਾਂਜੀ ਮੈਮ, ਕੀ ਨਾਮ ਆ ਤੇ ਕਿਹੜਾ ਡਿਪਾਰਟਮੈਂਟ ਆ ਆਪਣਾ ਜੀ?
ਮੈਂ doctor Chamandeep Kaur, Assistant Director, Animal Husbandry, Bathinda.
ਇੱਕ ਇੱਕ ਜਿਹੜਾ ਪਸ਼ੂਆਂ ਨੂੰ ਅਚਾਰ ਬਣਾਇਆ ਜਾਂਦਾ ਜਾਂ ਪਾਇਆ ਜਾਂਦਾ ਜਾਂ ਆਪਾਂ ਕੱਟ ਕੇ ਰੱਖ ਲੈਂਦੇ ਆ, ਉਹਦੇ ਨਾਲ ਕੋਈ ਸਾਈਡ ਇਫੈਕਟ ਪੈਂਦਾ ਜਾਂ ਦੁੱਧ ਤੇ ਜਾਂ ਪਸ਼ੂਆਂ ਤੇ ਇਸ ਤਰੀਕੇ ਦਾ?
ਦੇਖੋ ਜੀ, ਅਚਾਰ ਜਿਹੜਾ ਬਣਾਇਆ ਜਾਂਦਾ ਹੈ, ਇਹ ਗ੍ਰੀਨ ਫੋਡਰ ਤੋਂ, ਹਰੇ ਚਾਰੇ ਤੋਂ ਬਣਾਇਆ ਜਾਂਦਾ ਆ। ਇਹ ਜਿਸ ਟਾਈਮ 'ਤੇ ਹਰਾ ਚਾਰਾ ਆਪਣੇ ਸਭ ਤੋਂ ਜ਼ਿਆਦਾ ਨਿਊਟ੍ਰੀਸ਼ਨ ਵਾਲੇ ਫੇਜ਼ 'ਤੇ ਹੁੰਦਾ, ਉਸ ਟਾਈਮ 'ਤੇ ਉਹਦੀ ਕਟਾਈ ਕਰਕੇ ਅਤੇ ਉਹਦੀ ਸੰਭਾਲ ਕਰ ਲਈ ਜਾਂਦੀ ਹੈ। ਇਹ ਐਨਐਰੋਬਿਕ ਕੰਡੀਸ਼ਨਸ ਦੇ ਵਿੱਚ ਆਪਾਂ ਇਹਨੂੰ ਜਿਹੜਾ ਤਿਆਰ ਕੀਤਾ ਜਾਂਦਾ। ਐਨਐਰੋਬਿਕ ਮਤਲਬ ਜਿਹਦੇ ਵਿੱਚ ਕੋਈ ਆਪਾਂ ਨੂੰ ਆਕਸੀਜਨ ਨਹੀਂ ਦੇਣੀ, ਉਹਨੂੰ ਟੋਟਲੀ ਬੰਦ ਕਰਕੇ ਰੱਖਣਾ ਅਤੇ ਉਸ ਉਸ ਕੰਡੀਸ਼ਨ ਦੇ ਵਿੱਚ ਉਹਦੀ ਜਿਹੜੀ ਫਰਮੈਂਟੇਸ਼ਨ ਹੁੰਦੀ ਹੈ, ਉਹਦੇ ਨਾਲ ਅਚਾਰ ਤਿਆਰ ਹੁੰਦਾ ਹੈ। ਅਤੇ ਅਚਾਰ ਜਿਹੜਾ ਇਹ ਬਹੁਤ ਟੇਸਟ ਵਿੱਚ ਵੀ ਵਾਧਾ ਹੋ ਜਾਂਦਾ ਹੈ ਉਹਦਾ ਜਿਹੜਾ ਅਚਾਰੇ ਦਾ, ਔਰ ਨਿਊਟ੍ਰੀਸ਼ਨ 'ਚ ਵੀ ਵਾਧਾ ਹੋ ਜਾਂਦਾ, ਪਚਨਸ਼ੀਲ ਜ਼ਿਆਦਾ ਹੋ ਜਾਂਦਾ ਆ। ਸੋ ਇਹ ਬਹੁਤ ਵਧੀਆ ਇੱਕ ਤਰੀਕਾ ਹੈਗਾ ਆ। ਜਿਸ ਟਾਈਮ 'ਤੇ ਆਪਣੇ ਕੋਲ ਹਰਾ ਚਾਰਾ ਅਵੇਲੇਬਲ ਨਹੀਂ ਹੈਗਾ ਖੇਤਾਂ ਦੇ ਵਿੱਚ, ਉਸ ਟਾਈਮ 'ਤੇ ਜਾਨਵਰਾਂ ਨੂੰ ਇਹ ਪਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ। ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੇ ਨਾਲ ਤਿਆਰ ਕੀਤਾ ਜਾਂਦਾ। ਯੂਨੀਵਰਸਿਟੀ ਨੇ ਜਿਸ ਤਰੀਕੇ ਨਾਲ ਦੱਸਿਆ ਹੋਇਆ, ਅਪਰੂਵ ਕੀਤਾ ਹੋਇਆ, ਉਸ ਤਰੀਕੇ ਨਾਲ ਫਾਰਮਰਸ ਦੀ ਟ੍ਰੇਨਿੰਗ ਹੁੰਦੀ ਹੈ ਔਰ ਉਹ ਟ੍ਰੇਨਿੰਗ ਜਿਹੜੀਆਂ ਇਹ ਸਾਰੀਆਂ ਫੀਲਡ ਦੇ ਵਿੱਚ ਕਈ ਸਾਲਾਂ ਤੋਂ, ਪਿਛਲੇ ਸਾਲਾਂ ਤੋਂ ਚੱਲ ਰਹੀਆਂ, ਉਹ ਹੋਈਆਂ ਹੋਈਆਂ, ਉਹਦੇ ਹਿਸਾਬ ਨਾਲ ਹੀ ਕਿਸਾਨ ਜਿਹੜੇ ਆ ਅਚਾਰ ਨੂੰ ਤਿਆਰ ਕਰਦੇ ਆ। ਸਿਰਫ ਇਹਦੇ ਵਿੱਚ ਜਿਹੜਾ ਇੱਕ ਚੀਜ਼ ਦਾ ਧਿਆਨ ਰੱਖਣ ਵਾਲੀ ਗੱਲ ਇਹ ਹੈਗੀ ਹੈ ਕਿ ਜਿਹੜੀ ਉਹਦੇ ਵਿੱਚ ਕੋਈ ਹਵਾ ਦੀ ਨਹੀਂ ਜਾਣੀ ਚਾਹੀਦੀ, ਕੋਈ ਪਾਣੀ ਨਹੀਂ ਲੱਗਣਾ ਚਾਹੀਦਾ ਉਹਨੂੰ। ਜੇ ਪਾਣੀ ਲੱਗ ਗਿਆ ਜਾਂ ਹਵਾ ਲੱਗ ਗਈ, ਫਿਰ ਉਹਦੇ ਵਿੱਚ ਜਿਹੜਾ ਫੰਗਸ ਲੱਗਣ ਦੀ ਜਿਹੜੀ ਹੈ ਉਹ ਖਤਰਾ ਹੋ ਸਕਦਾ, ਫਿਰ ਉਹ ਥੋੜ੍ਹਾ ਨੁਕਸਾਨ ਕੋਈ ਕਰ ਸਕਦਾ। ਅਦਰਵਾਈਜ਼ ਜੇ ਉਹਨੂੰ ਪੂਰੀ ਤਰ੍ਹਾਂ ਸੰਭਾਲ ਕੇ ਰੱਖਿਆ ਹੋਇਆ, ਫਿਰ ਉਹ ਮਤਲਬ ਸਿਰਫ ਤੇ ਸਿਰਫ ਨਿਊਟ੍ਰੀਸ਼ਨ ਹੈ।
ਅਹ ਇਹਦੇ ਤੇ ਪਸ਼ੂਆਂ ਤੇ ਗਰਭ ਧਾਰਨ ਤੇ ਤਾਂ ਨਹੀਂ ਕੋਈ ਅਸਰ ਕਰਦਾ ਇਸ ਤਰੀਕੇ ਨਾਲ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਇਹ ਸਭ ਅਫਵਾਹਾਂ ਆ, ਸਭ ਇਹ ਜਿਹੜੇ ਆ ਮਿੱਥ ਬਣੇ ਹੋਏ ਆ, ਇਹੋ ਜਿਹਾ ਕੋਈ ਨੁਕਸਾਨ ਨਹੀਂ ਹੈਗਾ ਇਸ ਚੀਜ਼ ਦਾ।
ਇੱਕ ਕੁਛ ਕੁ ਲੋਕਾਂ ਦਾ ਕਹਿਣਾ ਵੀ ਦੁੱਧ ਤੇ ਵੀ ਇਫੈਕਟ ਪਾਉਂਦਾ ਜੀ, ਵੀ ਦੁੱਧ 'ਚ ਟੇਸਟ ਫਰਕ ਪੈ ਜਾਂਦਾ ਇਹਦਾ।
ਟੇਸਟ ਦੇ ਵਿੱਚ ਕੋਈ ਫਰਕ ਨਹੀਂ ਪੈਣਾ ਚਾਹੀਦਾ ਜੀ। ਦੇਖੋ, ਜਿਹੜਾ ਇਹ ਨਿਊਟ੍ਰੀਸ਼ਨ ਹੈਗੀ ਆ, ਉਹ ਜਿੰਨੀ ਜਾਨਵਰ ਨੂੰ ਜ਼ਿਆਦਾ ਮਿਲੂਗੀ, ਉਨਾ ਹੀ ਉਹੀ ਨਿਊਟ੍ਰੀਸ਼ਨ ਜਿਹੜੀ ਆ ਉਹ ਦੁੱਧ ਵਿੱਚ ਸਾਨੂੰ ਜਿਹੜੀ ਆ ਉਹ ਮਿਲੇਗੀ।